ਹਾਂਜੀ ਮੈਡਮ, ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਪਹਿਲਾਂ ਵੀ, ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ ਕੀਤੀ ਹੈਗੀ ਆ, ਸਾਨੂੰ ਘਰ ਆ ਕੇ ਮਾਰਨ ਪਏ ਆ। ਜਦੋਂ ਵੀ ਦਿੰਦੇ ਆ, ਸਾਨੂੰ ਧਮਕੀਆਂ ਹੀ ਦਿੰਦੇ ਹੈਗੇ ਆ। ਹੁਣ ਪਿੱਛੇ ਵੀ, ਹੁਣ ਮਹੀਨਾ 2 ਮਹੀਨੇ ਪਹਿਲਾਂ ਵੀ, ਪਹਿਲੇ ਵੀ ਉਹਨਾਂ ਤੇ ਸਾਡਾ ਪਰਚਾ ਚੱਲਣ ਦਿਆ ਹੈਗਾ ਆ। ਮੇਰਾ ਕੋਰਟ 'ਚ ਕੇਸ ਚੱਲਦਾ, ਤਰੀਕਾਂ ਭੁਗਤ ਕੇ ਆਂਦੇ ਹੈਗੇ ਆ। ਇਹ ਹਰ ਵਾਰੀ ਸਾਡੇ ਨਾਲ ਧੱਕਾ ਕਰਦੇ ਆ, ਹਰ ਵਾਰੀ ਕਰਦੇ ਆ। ਹੁਣ ਥੋੜੇ ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ, ਮੇਰੇ ਬੱਚਿਆਂ ਨਾਲ, ਮੇਰੇ ਬੰਦੇ ਨਾਲ, ਮੇਰੇ ਹੱਥੀ ਤੱਕ ਪੈ ਜਾਂਦੇ ਹੈਗੇ ਆ ਇਹ ਬਿਰਸਾ ਸਿੰਘ ਤੇ ਅਰਜਨ ਸਿੰਘ। ਇਹ ਦੋਨਾਂ ਨੇ ਇੰਨੀ ਕੁ ਬਦਮਾਸ਼ੀ ਆ, ਮੇਰੇ ਘਰ ਆ ਕੇ ਮੈਨੂੰ ਪੈਣੋਂ ਫਰਕ ਨਹੀਂ ਕਰਦੇ ਹੈਗੇ।
ਕਿਉਂ ਕਰਦੇ ਆ?
ਇਹੀ ਹੈ, ਉਹਨਾਂ ਦਾ ਨਾਮ ਚੱਲਦਾ ਹੈਗਾ ਆ, ਉਹਨਾਂ ਨੂੰ ਸਾਰੇ ਜਣੇ ਜਾਣਦੇ ਹੈਗੇ ਆ। ਉਹ ਸਮਾਜ ਸੇਵਾ ਕਰਦੇ ਹੈਗੇ, ਉਹ ਕਿਸੇ ਨਾਲ ਧੱਕਾ ਨਹੀਂ ਕਰਦੇ ਹੈਗੇ। ਹੁਣ ਵੀ ਥੋੜੇ ਦਿਨ ਪਹਿਲਾਂ ਵੀ, ਅੱਜ 10 ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਘਰ ਦਰਵਾਜ਼ੇ ਤੱਕ ਵੀ ਤੋੜਨ ਤੱਕ ਗਏ ਆ। ਮੈਂ ਆਪਣੇ ਬੱਚਿਆਂ ਨੂੰ ਲੁਕਾ ਲੁਕਾ ਕੇ ਰੱਖਿਆ ਹੈਗਾ ਹੈ। ਮੈਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਨਿਕਲ, 10ਵੀਂ ਦੀਆਂ ਪੜ੍ਹਾਈਆਂ ਨੇ ਮੇਰੇ ਬੱਚਿਆਂ ਦੀਆਂ। ਮੈਂ ਬੜੀ ਕੁ ਜ਼ਿਆਦਾ ਦੁਖੀ ਹੋ ਤੇ ਹੁਣ ਵੀ ਉਹਨਾਂ ਨੇ ਸਵੇਰੇ 7-8 ਵਜੇ ਉਹਨਾਂ ਨੇ ਮੈਨੂੰ ਡਿਊਟੀ ਤੇ ਛੱਡਿਆ ਹੈਗਾ। ਮੈਂ ਐਮਐਚ ਤੇ ਜੋਬ ਕਰਦੀ ਆ, ਮੈਂ ਪ੍ਰਾਈਵੇਟ ਜੋਬ 8000 ਚ ਮੈਂ ਜੋਬ ਕਰਦੀ ਹੈਗੀ ਆ। ਇਹ ਵੀ 8000 ਚ, 9000 ਚ ਜੋਬ ਕਰਦੇ ਹੈਗੇ ਨੇ। ਇਹਨਾਂ ਨੇ ਮੈਨੂੰ 8 ਵਜੇ ਛੱਡਿਆ ਆ। 8 ਵਜੇ ਤੋਂ 8:30 ਦੇ ਵਿੱਚ ਵਿੱਚ ਇਹਨਾਂ ਨੇ ਸਰਨੇ ਨਾਕਾ ਲਾਇਆ ਹੁੰਦਾ ਆ। ਇਹਨਾਂ ਨੇ ਉੱਥੇ ਮੇਰੇ ਬੰਦੇ ਨੂੰ ਹੱਦ ਨਾਲੋਂ ਜ਼ਿਆਦਾ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਇਹਨਾਂ ਨੇ ਕਤਲ ਹੀ ਕਰਤਾ ਮੇਰੇ ਬੰਦੇ ਦਾ।
ਤੇ ਹੁਣ ਹਾਲਾਤ ਕਿੱਦਾਂ ਦੇ ਆ ਹਸਪੀਟਲ ਦੇ?
ਸਿਵਲ ਹਸਪੀਟਲ ਪਤਾ ਨਹੀਂ ਕਿੰਨੇ ਪਹੁੰਚਾਇਆ, ਕਿੰਨੇ ਨਹੀਂ ਪਹੁੰਚਾਇਆ। ਮੇਰਾ ਬੰਦੇ ਨੂੰ ਪਤਾ ਨਹੀਂ ਕੀ ਇਹਨਾਂ ਨੇ ਕੀਤਾ। ਇੱਥੋਂ ਜਵਾਬ ਹੋ ਗਿਆ ਆ, ਉਹਨਾਂ ਨੇ ਬਾਹਰ ਭੇਜ ਦਿੱਤਾ ਆ ਮੈਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੈਂ ਬਾਹਰ ਤੋਂ ਮੰਗ ਕਰਦੀ ਆ, ਇਹਨਾਂ ਨੂੰ ਕਾਰੋਬਾਰੀ ਸਜ਼ਾ ਤੋਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਏ ਇਹਨਾਂ ਨੂੰ। ਇਹਨਾਂ ਨੇ ਬਦਮਾਸ਼ੀ ਹਰ ਵਾਰ ਚਲਾਈ ਦੀ ਆ। ਪਠਾਨਕੋਟ ਦੇ ਵਿੱਚ ਜਾ ਕੇ ਜਿੱਥੇ ਮਰਜ਼ੀ ਪੁੱਛੋ, ਇਹਨਾਂ ਦੇ ਪਰਚੇ ਥਾਂ ਥਾਂ ਤੇ ਚੱਲਣ ਦੇ ਅਰਜਨ ਨਾਲ ਤੇ ਬਿਰਸੇ ਦੇ। ਅਰਜਨ ਨੇ ਉਹ ਹਰ ਵਾਰ ਸਾਨੂੰ ਇਹੀ ਧਮਕੀ ਦਿੰਦਾ ਸੀ, ਜੋ ਤੁਹਾਨੂੰ ਮਾਰ ਦੇਣਾ ਆ। ਮੇਰੇ ਕੋਲ ਵੀਡੀਓ ਵੀ ਐਕਚੁਅਲੀ ਪਈ ਹੋਈ ਹੈ, ਮੈਂ ਵੀਡੀਓ ਵੀ ਦਿਖਾ ਦਿੰਦੀ ਆ ਤੁਹਾਨੂੰ। ਤੁਸੀਂ ਵੀਡੀਓ ਕਹਿੰਦੇ, ਮੈਂ ਵੀਡੀਓ ਸਬੂਤ। ਇਹਦਾ ਵੱਡਾ ਭਰਾ ਆ, ਬਾਹਰੋਂ ਫੋਨ ਸਾਨੂੰ ਕਰਦਾ ਧਮਕੀਆਂ ਦੇਣ ਵਾਸਤੇ, ਤੁਹਾਡੇ ਬੱਚੇ ਦੇ ਗੁਰਦੇ ਨਹੀਂ ਆ, ਤੁਹਾਡੇ ਬੱਚੇ ਦੇ ਫੇਫੜੇ ਨਹੀਂ ਹੈਗੇ, ਤੁਹਾਡੇ ਬੱਚੇ ਦਾ ਕੱਖ ਵੀ ਨਹੀਂ ਹੈਗਾ। ਤੁਹਾਡੇ ਬੱਚੇ ਕਿਉਂ, ਮੇਰੇ ਬੱਚੇ ਨਹੀਂ ਹੈਗੇ, ਤੁਹਾਡੇ ਬੱਚੇ ਬਹੁਤੇ ਆ। ਮੈਂ ਆਪਣੇ ਬੱਚੇ ਲੁਕਾ ਲੁਕਾ ਕੇ, ਇਹਨਾਂ ਨੇ ਇੰਨੀ ਕੁ ਜ਼ਿਆਦਾ ਮੇਰੇ ਬੱਚਿਆਂ ਦੀ, ਮੇਰੇ ਬੰਦੇ ਨੇ ਉਹਨਾਂ ਨੇ ਹੱਥ ਮਾਰ ਹੀ ਦਿੱਤਾ ਇਹਨਾਂ ਨੇ ਮੇਰੇ ਬੰਦੇ ਨੂੰ। ਮੈਨੂੰ ਇਨਸਾਫ ਚਾਹੀਦਾ ਬਸ, ਹੁਣ ਕੁਛ ਨਹੀਂ ਮੈਨੂੰ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਆ। ਮੈਂ ਪ੍ਰਸ਼ਾਸਨ ਕੋਲੋਂ ਹੱਥ ਜੋੜ ਕੇ ਬੇਨਤੀ ਕਰਦੀ ਆ, ਮੈਨੂੰ ਇਨਸਾਫ ਦਿਓ, ਮੈਨੂੰ ਇਨਸਾਫ ਦਵਾ ਦਿਓ, ਮੈਨੂੰ ਇਨਸਾਫ ਦਵਾ ਦਿਓ।
ਤੇ ਕੀ ਪੇਸ਼ੈਂਟ ਦੀ ਹਾਲਤ ਕੀ ਹੈ?
ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਸਵੇਰੇ ਸਵੇਰੇ ਕਰੀਬ 10 ਤੋਂ 10:30 ਦੇ ਵਿੱਚ ਇੱਕ ਲੜਾਈ ਝਗੜੇ ਦਾ ਕੇਸ ਆਇਆ ਹੈਗਾ ਹੈ ਜੀ। ਉਹਦੀ ਜਿਹੜੇ ਹੱਥ ਨੂੰ ਤੇ ਬਾਂਹ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਤੇ ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਉਹਨੂੰ ਫਸਟ ਏਡ ਦੇ ਕੇ, ਸਾਡੇ ਆਰਥੋਪੈਡਿਸ਼ਨ ਨੇ ਦੇਖਿਆ ਹੈਗਾ ਪੇਸ਼ੈਂਟ ਉਹ, ਉਹਨੂੰ ਫਸਟ ਏਡ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ ਹੈ।